ਨਹੀਂ, ਸਾਨੂੰ ਮਾਰ ਦਿਓ, ਤੁਹਾਡਾ ਰਾਹ ਖੋਲ ਦਿਓ। ਤੁਸੀਂ ਸਾਡੇ ਖੇਤਾਂ 'ਚ ਵੜੇ ਹੋ ਆ ਕੇ।
ਏਡੀਸੀ ਸਾਹਿਬ ਖੜੇ, ਕਰੋ ਗੱਲ।
ਤੁਸੀਂ ਉੱਥੇ ਬੰਦਾ ਉੱਥੇ ਭੱਜਦੇ ਸੀ ਜਾ ਕੇ ਪਿੰਡ, ਤੁਸੀਂ ਨਾਲ ਸੀ ਬੁਰੇ ਪਿੰਡ ਵਿੱਚ, ਉੱਥੋਂ ਬਚਾ। ਥੋੜੇ ਬੰਦੇ ਕਰਕੇ ਲਾਠੀ ਚਾਰਜ ਕਰਦਾ ਤੁਸੀਂ।
ਬੰਦਾ ਨਹੀਂ ਫੜਿਆ ਜੀ।
ਤਿੰਨ ਬੰਦੇ ਨਹੀਂ।
ਟਰਾਲੀ ਕਾਹਤੋਂ ਫੜੀ ਆ ਸਾਡੀ?
ਇੱਕ ਵੀ ਬੰਦਾ ਹੈ ਨਹੀਂ।
ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲੀ ਤਾਂ ਤਾਂ ਲੈ ਆਏ ਸੀ।
ਨਹੀਂ, ਹੁਣ ਲੈ ਜਾਓਗੇ ਟਰਾਲੀ?
ਰੋੜਿਆਂ ਨਾਲ ਭਰੀ ਪਈ ਹੈ।
ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ। ਹੁਣ ਤੁਸੀਂ ਲੈ ਜਾਓਗੇ ਟਰਾਲੀ?
ਅਸੀਂ ਕਾਹਨੂੰ ਲਿਜਾਣੀ ਹੈ?
ਸਾਡੀ ਟਰਾਲੀ ਦੇ ਦਿਓ। ਜੇ ਗੱਲ ਕਰਨੀ ਉਹ ਤੋਂ ਬਾਅਦ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ।
ਉਹ ਪਿੰਡ ਵਾਲਿਆਂ ਨੇ ਦੱਸਿਆ ਟਰਾਲੀ 'ਚ ਰੋੜੇ ਇਹਨਾਂ ਨੇ ਧਰੇ ਨੇ ਜੀ।
ਜਾਂ ਤਾਂ ਟਰਾਲੀ ਦੇ ਦਿਓ, ਜੇ ਭਿੜਨਾ ਭਿੜ ਲਿਓ।
ਰੋੜੇ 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 ਪੁਲਿਸ ਨੇ। ਅਸੀਂ ਕਿੱਥੇ ਬਣਾ ਲਏ ਜੀ ਬੰਬ?
ਰੋੜੇ ਥੋੜਾ ਸਾਡੇ।
ਨਹੀਂ, ਗੋਲੀਆਂ ਦਾ।
ਹੋਰ ਸਾਡੇ ਕੋਲ ਹੈ ਕੀ?
ਅਸੀਂ ਬੰਬ ਕਿੱਥੇ ਬਣਾ ਲਏ?
ਸਾਡੇ ਬੰਦੇ ਬਾਹ।
ਤੁਸੀਂ ਉੱਥੇ ਬੰਬ ਨਹੀਂ ਮਾਰੇ? ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਅਸੀਂ ਬੰਬ ਨਹੀਂ ਬਣਾਏ ਹੈਗੇ। ਅਸੀਂ ਬੰਬ ਕਿੱਥੋਂ ਬਣਾ ਲਏ?
ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ।
ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ 20 ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭਿੜਨਾ ਭਿੜ ਲਿਓ।
ਚੱਲ ਲੈ ਜਾ। ਰੋੜੇ ਲਾ ਕੇ ਦਿਆਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ। ਅਸੀਂ ਜਿਹੜੀ ਮਰਜ਼ੀ ਕੰਧ ਪੱਟ ਲਾਂਗੇ।
ਨਾ, ਐ ਨਹੀਂ ਪੱਟ ਲੇਗਾ, ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਭਿੜਦਾ ਭਿੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਤੁਹਾਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਤੁਸੀਂ ਪਿੱਛੇ ਬਣੇ ਹੋ। ਮੈਨੂੰ ਪਤਾ ਪੰਗਾ ਲਿਆ।
ਬਾਂਹ ਭੰਨੀ।
10 ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਕਿੱਥੋਂ ਆ ਗਿਆ? ਟੇਢੀ ਕਰਕੇ ਲਾਈ ਸੀ।
10 ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਣੇ ਆ ਤਾਂ ਦੱਸੋ। ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ, ਉਰੇ ਨਹੀਂ ਹੁੰਦੀ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਲਓ। ਮਾਰ ਦੋ, ਅਸੀਂ ਤਾਂ ਆਪਦੇ ਬਣਾ ਕੇ।
ਹੋਰ ਪਿੱਛੇ ਕਰ ਲਓ, ਅਸੀਂ ਲੈ ਲੈਣਾ ਟਰਾਲੀ। ਅਸੀਂ ਨਹੀਂ ਭੇਜਦੇ।
ਪਿੱਛੇ ਕਰ ਲਓ, ਅਸੀਂ ਲੈ ਲਾਂਗੇ।
ਅਸੀਂ ਟਰਾਲੀ ਲੈ ਲਾਂਗੇ।
ਬੰਦੇ ਰੋਕੋ।
ਤੁਸੀਂ ਬੰਦਾ ਦੇ ਦਿਓ ਟਰਾਲੀ।
ਮੈਂ ਕੱਢ ਕੇ
ਜੇ ਤੁਹਾਨੂੰ ਧਮਕੀ ਕੱਢ ਲਿਓ।
ਤੂੰ ਲਿਆਓ ਬੰਦਾ ਦੇ ਇੱਕ ਡਰਾਈਵਰ।
ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ।
ਤੁਸੀਂ ਪਿੱਛੇ ਹਟਾ ਦਿਓ, ਹੋਰ ਪਿੱਛੇ ਹਟਾਓ, ਅਸੀਂ ਟਰਾਲੀ ਲਿਆਵਾਂਗੇ।
ਫਿਰ ਤੁਸੀਂ ਆਦਾ ਬੰਦੇ ਨਾ ਇੱਥੋਂ।
ਅਸੀਂ ਨਹੀਂ ਆਉਂਦੇ।
ਉਹ ਬੰਦੇ ਪਾਸੇ ਕਰੋ।
ਉਹ ਬੰਦੇ ਤਾਂ ਖੇਤਾਂ 'ਚ ਰਹਿਣਗੇ।
ਇੱਥੇ ਕਰ ਲਓ ਨਾ।
ਦੇਖੋ ਤੁਸੀਂ ਕਿਵੇਂ ਕਰਨਾ ਹੈ, ਉਵੇਂ ਕਰਨਾ ਹੈ।
ਕੋਈ ਤਾਂ ਮੰਨ ਲਓ।
ਬੰਬ ਹੈ।
ਤੇ ਬੰਬ ਦੇ ਅੱਗੇ ਅੱਗੇ ਲੜੇ ਆ।
ਇਹ ਯਾਰ ਲੜ ਲਓ ਯਾਰ, ਲੜਨਾ ਹੈ। ਤੁਸੀਂ ਲੜ ਲਓ ਯਾਰ।
ਅਸੀਂ ਲੜਨ ਦੀ ਗੱਲ ਨਹੀਂ ਅਸੀਂ ਵਾਪਸ ਕਰ ਦਿੰਦੇ।
ਮਰਨ ਵਾਸਤੇ ਆਏ, ਮਾਰ ਦਿਓ। ਸਾਡੀ ਟਰਾਲੀ ਦੇ ਦੇ ਦਿਓ, ਨਹੀਂ ਗੱਲ ਤੁਹਾਡੇ ਕੋਲੋਂ ਵਾਪਸ ਲੜਨੀ ਨਹੀਂ। ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰ, ਉਹਨਾਂ ਨੇ ਲੱਤ ਬਾਹਾਂ ਤੋੜ ਦਿੱਤੀਆਂ।
ਸਾਡੇ ਨਹੀਂ ਤੋੜੀ ਜਿੱਪੀ।
ਕਿਹਦੇ ਕਿੱਥੇ ਤੋੜੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ।
ਤੁਹਾਡੇ ਤਾਂ 20 ਮਾਰਤੇ ਸੀ, ਸਾਡੇ ਹੀ ਆ ਉਹ ਵੀ।
ਉਹ ਸਾਰੇ ਤੁਹਾਡੀ ਹੈ ਪ੍ਰਧਾਨ ਜੀ।
ਵੀ ਸਾਡਾ ਹੀ ਹੈ, ਤੂੰ ਵੀ ਸਾਡਾ ਹੀ ਹੈ। ਠੀਕ ਹੈ, ਖੜਾ ਸਰਕਾਰ ਵਾਲੇ ਪਾਸੇ। ਤੇਰੀ ਕੋਈ ਮਜਬੂਰੀ ਹੋਊਗੀ।
ਮਜਬੂਰੀ ਤੇਰੀ ਮਜਬੂਰੀ ਆ।
ਮੇਰੀ ਮਜਬੂਰੀ ਹੈ ਜ਼ਮੀਨਾਂ ਬਚਾਉਣ ਦੀ।
ਅਸੀਂ ਤੁਹਾਨੂੰ ਰੋਕ ਦਿੰਦੇ।
ਫੋਰਸ ਪਿੱਛੇ ਹਟਾਓ।
ਤੁਸੀਂ ਪਿੱਛੇ ਬੰਦੇ ਪਿੱਛੇ ਕਰ ਲਓ, ਅਸੀਂ ਲਿਆ
ਡਰਾਈਵਰ ਵਾਲਾ ਪ੍ਰਧਾਨ ਇੱਥੇ ਤੱਕ।
ਹੋਰ ਪਿੱਛੇ ਕਰ ਲਓ, ਅਸੀਂ ਇਦੋਂ ਗਾਹਾਂ ਨਹੀਂ ਵੱਧਦੇ।
ਇਹ ਤੋਂ ਗਾਹਾਂ ਆ।
ਇਦੋਂ ਗਾਹਾਂ ਨਹੀਂ ਵੱਧਦੇ।
ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹਨਾਂ ਨੇ ਆਨਲਾਈਨ ਸਿਸਟਮ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ। ਜਿਹੜੀਆਂ ਲੋਕਾਂ ਨੇ ਜੰਗਲ ਬੂਟੀਆਂ ਹੀ ਹੁੰਦਾ ਸਾਰਾ ਕੁਝ, ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ, ਆਬਾਦ ਕਰੋ, ਤੁਹਾਨੂੰ ਮਾਲਕੀ ਹੱਕ ਦੇਵਾਂਗੇ। ਉਹਨਾਂ ਨੂੰ 100 100 ਡੂਢ ਡੂਢ ਸਾਲ ਹੋ ਗਿਆ ਜ਼ਮੀਨਾਂ ਤੇ ਮਾਲ ਬੈਠਿਆਂ ਨੂੰ, ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ। ਜਦੋਂ 47 ਚ ਭੇੜ ਕਰਾਇਆ, ਲੋਕਾਂ ਦੀ ਕੱਟਾ ਵੱਢੀ ਕਰਾਈ ਇਹਨਾਂ ਨੇ, ਸਾਡੇ ਉਧਰੋਂ ਜਿਹੜੇ ਕਿਸਾਨ ਭਰਾ, ਸਿੱਖ ਭਰਾ ਗੱਲ ਉੱਜੜ ਕੇ ਆਏ, ਇਧਰੋਂ ਮੁਸਲਮਾਨਾਂ ਭਰਾ ਉਧਰ ਉੱਜੜ ਗਏ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਜਿਹਦੀ 100% ਜ਼ਮੀਨ ਹੁਣ 75% ਦਿੱਤੀ, ਕਿਸੇ ਦਾ 100 ਕਿੱਲਾ ਸੀ ਦੋ ਚਾਰ ਪਰਿਵਾਰਾਂ ਦਾ, ਉਹਨੂੰ 75 ਕਿੱਲੇ ਦਿੱਤੀ, 25 ਕਿੱਲੇ ਘੱਟ ਦਿੱਤੀ ਤੇ ਉਹ ਨਾਂ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਦੇ। ਇਹ ਤੋਂ ਬਾਅਦ ਸਾਡੇ ਬਹੁਤ ਸਾਰੇ ਸ਼ਾਮਲਾਟਾਂ ਤੇ ਬੈਠੇ ਆ, ਮਜ਼ਦੂਰ ਬੈਠੇ ਆ, ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ, ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ। ਹੁਣ ਕਹਿੰਦੀ ਕੀ ਹੈ ਸਰਕਾਰ? ਇਹ ਕਹਿੰਦੇ ਭਵਕ ਦੀਆਂ ਮੰਡੀਆਂ ਜ਼ਮੀਨਾਂ ਦੀਆਂ, ਜਿਵੇਂ ਆਪਾਂ ਕੋਈ ਹੋਰ ਅਨਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ, ਕੋਈ ਮਸ਼ਹੂਰ ਮੰਡੀ ਹੁੰਦੀ ਆ ਵੀ ਉੱਥੇ ਵਧੀਆ ਵਿਕਦੇ ਆ, ਉਹ ਸਾਰੇ ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅੱਜ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਹੈ। ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਪਦਿਆਂ ਨੂੰ ਹੋ ਗਿਆ, ਉਹ ਜ਼ਮੀਨ ਛੱਡ ਦੇਣਗੇ ਮਰੇ ਤੋਂ ਬਿਨਾਂ? ਆਹ ਫੈਸਲਾ ਇਹਨਾਂ ਦਾ। ਠੀਕ ਹੈ, ਛਡਾ ਲੈਣ ਮਾਰ ਕੇ ਸਾਰਿਆਂ ਨੂੰ, ਪਰ ਜਿਉਂਦੇ ਜੀ ਨਹੀਂ ਛੱਡਾਂਗੇ।
ਟਰਾਲੀ ਦਾ ਮਸਲਾ ਬੜਾ ਸੀਗਾ ਜੀ, ਤੁਹਾਡੀ ਟਰਾਲੀ ਦਾ।
ਟਰਾਲੀ ਦਾ ਜਿਹੜਾ ਮਸਲਾ ਹੈ, ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ। ਟਰਾਲੀ ਵੀ ਇਹੋ ਬਦਿਆਲੇ ਤੋਂ ਲੈ ਕੇ ਆਏ ਆ। ਬਹੁਤ ਥੋੜੇ ਬੰਦੇ ਸੀ, ਉਹਨਾਂ ਨਾਲ ਬੱਗੇ ਨਾਲ ਖਿੱਚ ਧੂਹ ਹੋਈ। ਸਾਨੂੰ ਫੋਨ ਜਾ ਵੜਿਆ ਵੀ ਬੰਦਿਆਂ ਨਾਲ ਖਿੱਚ ਧੂਹ ਕਰ ਲਈ, ਤੇ ਮੈਂ ਕਿਹਾ ਕੋਈ ਅਰੈਸਟ ਤਾਂ ਨਹੀਂ ਕਰਿਆ? ਕਹਿੰਦੇ ਨਹੀਂ ਕਰਿਆ। ਉਸ ਤੋਂ ਬਾਅਦ ਬਹੁਤ ਜ਼ਬਰਦਸਤ ਉਹਨਾਂ ਦੇ ਬਾਅਦ ਲਾਠੀ ਚਾਰਜ ਕਰਿਆ। ਇੱਕ ਪਾਸੇ 500-400 ਬੰਦਾ ਪੁਲਿਸ ਦਾ ਹੈ, ਇੱਕ ਪਾਸੇ ਸਾਡੇ 15 ਬੰਦੇ ਵਿਚਾਲੇ ਜਾਂ 20 ਘੇਰ ਲਏ ਦੋਨਾਂ ਪਾਸਿਓਂ। ਮਨ ਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ। ਐਂ ਬਾਹਾਂ ਭੰਨ ਕੇ ਯਾਰ ਅਸੀਂ ਲੜਨੋਂ ਹਟ ਜਾਂਗੇ, ਜ਼ਮੀਨ ਤੋਂ ਪਾਸੇ ਹੋ ਜਾਂਗੇ? ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ। ਮਾਰ ਲੈਣ ਜਿੰਨੇ ਮਰਜ਼ੀ ਹੈ, ਜੇ ਇਹਨਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿਰ ਦੀਆਂ ਸਿੱਧੀਆਂ ਸਾਡੇ। ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ? ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਨ ਦੇ, ਸਾਨੂੰ ਡਾਂਗ ਨਾਲ ਮਾਰ ਦੇ, ਫਿਰ ਰੋੜੇ ਚਲਾਉਣੇ ਆ ਅਸੀਂ ਬਾਈ।
ਰਣਨੀਤੀ ਕੀ ਹੈ ਅਗਲੀ ਹੁਣ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ। ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ, ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ ਜਿੰਨੇ ਮਰਜ਼ੀ ਲੈ ਲੈਣ। ਹੁਣ ਇਹਨਾਂ ਦੀ ਇੱਕ ਦਲੀਲ ਆਈ, ਕਹਿੰਦੇ ਜੀ ਅਸੀਂ ਤਾਂ ਬਾਹਰੋਂ ਬਾਹਰੋਂ ਕਰਨੀ, ਅੰਦਰ ਤਾਂ ਸਹਿਮਤੀ ਨਾਲ ਵੜਨਾ ਹੁੰਦਾ ਹੈ। ਅਸੀਂ ਡੀਸੀ ਨੂੰ ਮਿਲੇ ਆ, ਜੇ ਕੋਈ ਇਹੋ ਜਿਹੀ ਗੱਲ ਸੀ ਸਾਨੂੰ ਉਹ ਦੱਸ ਦੇ ਵੀ ਆਹ ਗੱਲ ਹੈ ਯਾਰ, ਐਡੀ ਕੁ ਸਾਡੀ ਮਜਬੂਰੀ ਆ, ਸਾਨੂੰ ਕਰ ਲੈਣ ਦਿਓ। ਅਸੀਂ ਸੋਚ ਲਾਂਦੇ, ਇੱਧਰ ਵਕੀਲਾਂ ਨੂੰ ਪੁੱਛ ਲਾਂਦੇ ਭਾਈ ਕਿੱਡੀ ਗੱਲ ਹੈ, ਕਿ ਸੱਚੋ ਸਹਿਮਤੀ ਲੈ ਕੇ ਕਰਨਾ ਸਾਰਾ ਕੁਝ, ਫਿਰ ਅਸੀਂ ਉਹ ਜਿਹਾ ਕੋਈ ਸੋਚ ਲਾਂਦੇ। ਡੀਸੀ ਬੋਲਦਾ ਇਹ ਹੈ, ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ, ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ, ਕਹਿੰਦਾ ਚਾਹੇ 10 ਖਨੌਰੀਆਂ ਬਣ ਜਾਣ, ਸਾਡੀ ਮਜਬੂਰੀ ਆ, ਕੋਰਟ ਦਾ ਫੈਸਲਾ ਲਾਗੂ ਕਰਾਂਗੇ। ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ, ਗੈਸ ਪਾਈਪਲਾਈਨ ਹੈ, ਹਾਈ ਕੋਰਟ ਦਾ ਫੈਸਲਾ ਹੈ। ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ, ਜੋ 24 ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ। ਡੀਸੀ ਨੇ ਉਹ ਕੇਸ ਬਣਾ ਕੇ ਭੇਜਤੀ।
55 ਬੰਦਿਆਂ ਦੇ ਇੱਕ ਬੰਦੇ ਨੂੰ ਚੈੱਕ ਦਿੱਤਾ ਵੀ ਪਿਛਲੇ ਦਿਨਾਂ 'ਚ ਉਹਦੇ ਦਸਤਖਤ ਗਲਤ ਕਰੇ ਹੋਏ ਆ। ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ। ਸੁਪਰੀਮ ਕੋਰਟ ਦਾ ਫੈਸਲਾ ਕਿ ਡੱਲੇਵਾਲ ਦੀ ਜਾਨ ਬਚਾਓ। ਫਿਰ ਡੱਲੇਵਾਲ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ। ਉਦੋਂ ਫੈਸਲਾ ਕਿੱਧਰ ਗਿਆ? ਜੇ ਐਂ ਫੈਸਲੇ ਹੁੰਦੇ ਹੁਣ, ਉਹ ਰੀਗਲ ਸਿਨੇਮਾ ਨਹੀਂ ਚਲਾਇਆ ਇਹਨਾਂ ਨੇ ਹੁਣ ਤੱਕ। ਕਦੋਂ ਦੀ ਗੱਲ ਹੈ? 72 ਵੇਲੇ ਦੀ ਗੱਲ ਹੈ ਨਾ। ਉੱਥੇ ਵਿਦਿਆਰਥੀ ਮਾਰਤੇ ਇਹਨਾਂ ਨੇ। ਉਹ ਕਹਿੰਦੇ ਹੁਣ ਇੱਥੇ ਝਾਂਜਰ ਨਹੀਂ ਸਣਕਣ ਦੇਣੀ, ਨਹੀਂ ਸਣਕਣ ਦਿੱਤੀ ਵਿਦਿਆਰਥੀਆਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ, ਨਹੀਂ ਚੱਲਣ ਦਿੱਤਾ। ਉਹ ਫੈਕਟਰੀ ਹੈ, ਫੈਕਟਰੀ ਨੂੰ ਵੀ ਇਹ ਯਾਦਗਾਰ ਬਣਾਉਣਗੇ, ਹਜੇ ਤੱਕ ਬੰਦ ਨਹੀਂ ਕਰ ਰਹੇ। ਬੰਦ ਪਈ ਆ ਉਹ, ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ 'ਚ ਮਤਾ ਪਾ ਕੇ ਉਹਨੂੰ ਬੰਦ ਕਰਨਾ ਹੈ, ਮਤਲਬ ਵੀ ਇਹ ਨਹੀਂ ਚੱਲ ਸਕਦੀ, ਕਿਉਂਕਿ ਇਹਨੇ ਲੋਕਾਂ ਦੀ ਜਾਨ ਲੈ ਲਈ। ਇਹ ਕਾਤਲ ਬਣਦੇ ਆ ਜਿਹੜਾ ਪ੍ਰਬੰਧ ਹੈ, ਚਾਹੇ ਸਾਡੇ ਬੱਚੇ ਨਸ਼ਿਆਂ ਤੇ ਲਾਤੇ ਜਦੋਂ ਰੁਜ਼ਗਾਰ ਨਹੀਂ ਰਿਹਾ, ਚਾਹੇ ਅਸੀਂ ਖੁਦਕਸ਼ੀਆਂ ਕਰਦੇ ਆ, ਇਹ ਕਾਤਲ ਆ ਉਹਨਾਂ ਦੇ। ਜਿੰਨੀਆਂ ਸੜਕਾਂ ਜਾਨ ਖਾਊ ਹੈ, ਸਾਡੇ ਪੰਜ ਬੰਦੇ ਗਏ। ਕਸੂਰ ਉਸ ਇੰਜੀਨੀਅਰ ਦਾ ਜਿਹਨੇ ਉਹ ਸੜਕ ਬਣਾਈ ਹੈ, ਕਸੂਰ ਉਹਦਾ ਜਿਹਨੇ ਉਹ ਠੇਕਾ ਲਿਆ। ਉੱਥੇ ਕਿੰਨੇ ਐਕਸੀਡੈਂਟ ਹੁੰਦੇ ਆ। ਉਸ ਘਰ ਦੇ ਕਿਤੇ ਤੁਸੀਂ ਜਾ ਕੇ ਜਾ ਵੜਿਓ ਜਿੰਨੇ ਪੱਤਰਕਾਰ ਹੋ, ਆਸੇ ਘਰ ਹੈ ਉਹਦਾ, ਟਰੈਕਟਰ ਸਪੈਸ਼ਲ ਰੱਖਿਆ ਹੋਇਆ ਹੈ। ਉਹ ਕਹਿੰਦਾ ਮੈਂ ਘੱਟੋ ਘੱਟ ਰੋਜ਼ ਦੋ ਗੱਡੀਆਂ ਕੱਢਦਾ ਇੱਥੋਂ।
ਠੀਕ ਹੈ।
ਤੇ ਉਹਨੂੰ ਬਦਲਣ ਨੂੰ ਤਿਆਰ ਨਹੀਂ। ਜਿਹਦਾ ਮਤਲਬ ਲੋਕ ਤਾਂ ਯਾਰ ਕੀੜੇ ਮਕੌੜੇ ਐ, ਮਰ ਜਾਣਗੇ ਤਾਂ ਕੀ ਹੈ, ਬਥੇਰੀ ਆਬਾਦੀ ਆ ਕਹਿੰਦੇ।
ਇੰਪਲੀਮੈਂਟ ਤਾਂ ਬਾਈ ਸਰਕਾਰ।